ਜੇਕਰ ਤੁਸੀਂ ਆਪਣੇ ਜਨਮ ਦਿਨ ਤੇ cake ਕੱਟਦੇ ਹੋ ਤਾਂ ਇਹ ਖਬਰ ਜ਼ਰੂਰ ਧਿਆਨ ਦੇ ਨਾਲ ਸੁਣ ਲਵੋ। ਪਟਿਆਲਾ ਦੀ ਇੱਕ ਮਸ਼ਹੂਰ ਬੇਕਰੀ ਜਿਸ ਦੇ ਕਿ cake ਦੇ ਵਿੱਚੋਂ cockroach ਨਿਕਲਿਆ। ਜੀ ਹਾਂ, ਇਹ ਕੋਈ ਪਹਿਲਾ ਮਾਮਲਾ ਸਾਹਮਣੇ ਨਹੀਂ ਆਇਆ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਦੱਸਦੇ ਕਿ ਪਿਛਲੇ ਸਾਲ ਦਾ ਹੀ ਮਾਮਲਾ ਹੈ ਜਦੋਂ ਇੱਕ ਲੜਕੀ cake ਖਾਣ ਦੇ ਨਾਲ ਬਿਮਾਰ ਹੁੰਦੀ ਹੈ ਤੇ ਬਾਅਦ ਦੇ ਵਿੱਚ ਉਸਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰਕ ਮੈਂਬਰ ਜਿਹੜੇ ਕਿ ਉਹ ਬਿਮਾਰ ਪੈ ਜਾਂਦੇ ਨੇ। ਤਾਂ ਦੂਜੀ ਵਾਰ ਵੀ ਜਿਹੜੇ ਕਿ ਅਜਿਹਾ ਹੀ ਕੁਝ ਮਾਮਲਾ ਦੇਖਣ ਨੂੰ ਮਿਲਦਾ, ਕਦੇ ਚਾਕਲੇਟਾਂ ਦੇ ਵਿੱਚੋਂ ਕੁਝ ਨਿਕਲ ਆਂਦਾ ਜਾਂ ਫਿਰ ਪਨੀਰ ਦੇ ਵਿੱਚੋਂ ਹੱਡੀਆਂ ਨਿਕਲ ਆਉਂਦੀਆਂ ਨੇ। ਤਾਂ ਹੁਣ cake ਤੋਂ ਫਿਰ ਮੁੜ ਇਹ ਮਾਮਲਾ ਅਜਿਹਾ ਹੀ ਸਾਹਮਣੇ ਜਿੱਥੇ ਕਿ cockroach ਨਿਕਲਿਆ ਅਤੇ cockroach ਨਿਕਲਣ ਨਾਲ ਜਿਹੜਾ ਕਿ ਗ੍ਰਾਹਕ ਉਹ ਸਹਿਮ ਗਿਆ। ਤਾਂ ਦੱਸ ਦਈਏ ਕਿ ਗ੍ਰਾਹਕ ਪਟਿਆਲਾ ਦੇ ਇੱਕ ਮਸ਼ਹੂਰ ਬੇਕਰੀ ਤੋਂ cake ਖਰੀਦ ਕੇ ਲੈ ਕੇ ਜਾਂਦਾ ਹੈ ਤੇ ਜਨਮ ਦਿਨ ਦੌਰਾਨ ਜਦੋਂ ਉਹ cake ਕੱਟਦੇ ਹਨ ਤਾਂ ਖੁਲਾਸਾ ਹੁੰਦਾ ਹੈ ਕਿ cake ਦੇ ਵਿੱਚੋਂ cockroach ਨਿਕਲਦਾ ਤੇ ਇਸ ਦੀ ਸ਼ਿਕਾਇਤ ਵੀ ਦਿੱਤੀ ਜਾਂਦੀ ਹੈ। ਤਾਂ ਸਿਵਲ ਸਰਜਨ ਨੇ ਜਿਹੜੇ ਕਿ ਇਸ ਮਾਮਲੇ ਦਾ ਨੋਟਿਸ ਲਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਬੇਕਰੀ ਖਿਲਾਫ ਜਿਹੜਾ ਕਿ ਵੱਡਾ ਐਕਸ਼ਨ ਜਲਦ ਲਿਆ ਜਾਵੇਗਾ।
ਮੇਰਾ ਨਾਮ ਭਾਜੀ ਰਣਵੀਰ ਹੈ।
ਇੱਕ ਵੀਡੀਓ ਵਾਇਰਲ ਹੋਈ ਹੈ cake ਦੀ, ਕਿ ਮੈਟਰ ਕੀ ਹੈ?
ਮੈਟਰ ਹੈਗਾ ਹੈ, ਮੈਂ ਕੱਲ ਗਿਆ ਸੀ cake ਲੈਣ ਸਾਨੀ ਬੇਕਰੀ ਦੇ ਤਕਰੀਬਨ ਸੱਤ ਕੁ ਵਜੇ, ਤੇ ਜਿਸ ਤਰ੍ਹਾਂ ਹੀ ਮੈंने cake, ਮੈਨੂੰ ਜਿਹੜਾ cake ਦਿੰਦੇ ਆ ਉੱਥੇ ਮੁੰਡੇ ਹੁੰਦੇ ਆ, ਮੈਂ ਉਹਨਾਂ ਨੂੰ cake ਮੰਗਿਆ, ਮੈਂ ਕਿਹਾ ਮੈਨੂੰ ਫਰੈਸ਼ ਤੇ ਬਿਲਕੁਲ ਵਧੀਆ cake ਚਾਹੀਦਾ। ਉਸ ਤਰ੍ਹਾਂ ਉਹਨਾਂ ਨੇ ਮੈਨੂੰ ਫਰੈਸ਼ ਤੇ ਵਧੀਆ ਕਹਿੰਦਾ ਕਿ ਇਹ cake ਹੈ, ਸਾਰੇ ਵਧੀਆ ਨੇ, ਲੈ ਲਓ। ਤੇ ਮੈंने ਲੈ ਲਿਆ ਤੇ ਆਪਾਂ ਸਾਢੇ ਕੁ ਅੱਠ ਵਜੇ ਦੇ ਕਰੀਬ cake ਨੂੰ ਕੱਟਿਆ ਤੇ ਜਿਸ ਤਰ੍ਹਾਂ ਹੀ ਬੱਚੇ ਉਹ ਖਾਣ ਲੱਗੇ ਤੇ ਕੀ ਨਾਮ ਹੈ, ਬੱਚੇ ਉਹ 'ਚ ਉਹ ਨਿਕਲਿਆ, cockroach ਨਿਕਲਿਆ। ਤੇ ਉਸ ਤਰ੍ਹਾਂ ਹੀ ਅਸੀਂ cake ਸਾਰੇ ਤੋਂ ਲੈ ਲਿਆ ਵਾਪਸ, ਖਾਣ ਨਹੀਂ ਦਿੱਤਾ। ਤੇ ਅਸੀਂ ਸਾਨੀ ਬੇਕਰੀ ਤੇ ਪਹੁੰਚੇ, ਜਿਸ ਤਰ੍ਹਾਂ ਹੀ cake ਲੈ ਕੇ ਉਹਨਾਂ ਨੂੰ ਦਿਖਾਇਆ ਕਿ ਦੇਖੋ ਆਹ ਵਿੱਚ cockroach ਨਿਕਲਿਆ, ਤੇ ਉਹਨਾਂ ਨੇ ਚੈੱਕ ਵੀ ਕੀਤਾ ਅੰਦਰੋਂ ਸਾਰਾ।
ਕਿੰਨੇ ਪੌਂਡ ਦਾ cake ਲਿਆ ਸੀ ਜੀ?
ਅਹ ਸਰ ਉਹ ਪੰਜ ਸੌ ਦਾ cake ਸੀਗਾ ਤੇ ਉਹ ਇਹ ਨਹੀਂ ਪਤਾ ਕਿ ਕਿੰਨੇ ਪਾਉਂਡ ਦਾ, ਤਕਰੀਬਨ ਸਹੀ ਸੀਗਾ, ਕਾਫੀ ਵੱਡਾ cake ਸੀ, ਠੀਕ ਸੀਗਾ।
ਤੇ ਦੁਕਾਨਦਾਰ ਨਾਲ ਤੁਸੀਂ ਗੱਲ ਕੀਤੀ ਸੀ ਜੀ?
ਹਾਂਜੀ ਸਰ, ਮੈंने ਗੱਲ ਕੀਤੀ ਸੀ, ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ। ਤੁਸੀਂ ਵੀਡੀਓ ਵਿੱਚ ਦੇਖਿਆ ਹੋਵੇਗਾ ਕਿ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ ਕਿ ਹਾਂਜੀ ਸਾਡੇ ਤੋਂ ਕੋਈ ਗਲਤੀ ਹੋ ਗਈ ਹੈ। ਤੇ ਮੈਂ ਇਹੀ ਕਿ ਚਲੋ ਤੁਹਾਡੇ ਤੋਂ ਗਲਤੀ ਹੈ, ਇਹਨੂੰ ਗਲਤੀ ਨੂੰ ਸੁਧਾਰੋ, ਠੀਕ ਹੈ, ਤੇ ਆਪਣੀ ਸਾਫ਼ ਸਫਾਈ ਦਾ ਖਾਸ ਕਰਕੇ ਖਿਆਲ ਰੱਖੋ। ਤੇ ਇੱਕ ਸਾਡੇ ਉੱਥੇ ਅਹ, ਹੋਰ ਖੜੇ ਸੀਗੇ ਸੱਜਣ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਇੱਕ- ਇੱਕ ਅੱਧਾ cockroach ਗਲਤੀ ਨਾਲ ਆ ਸਕਦਾ ਹੈ। ਤੇ ਉਹ ਉਹਨਾਂ ਦੀ ਗੱਲ ਮੈਨੂੰ ਜਚੀ ਨਹੀਂ, ਪਰ ਉਹਨਾਂ ਨੇ ਦੁਕਾਨਦਾਰ ਨੇ ਜਿਹੜਾ cake ਸੀਗਾ ਜਿਸ 'ਚ cockroach ਨਿਕਲਿਆ, ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ। ਤੇ ਮੈਂ ਨਹੀਂ ਸਰ, ਮੈਂ ਕੋਈ ਕੰਪਲੇਂਟ ਨਹੀਂ ਕੀਤੀ, ਬਸ ਉਹਨਾਂ ਨੇ ਇਹੀ ਕਿਹਾ ਆਪਣੀ ਗਲਤੀ ਸੁਧਾਰੋ ਤੇ ਇਹਨੂੰ ਸਾਫ਼ ਸਫਾਈ ਦਾ ਖਿਆਲ ਰੱਖੋ, ਇਹ ਸ਼ਹਿਰ ਦੀ ਨਾਮੀ ਬੇਕਰੀ ਹੈ ਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ।
ਤੇ ਕੰਪਲੇਂਟ ਵਗੈਰਾ ਵੀ ਕੀਤੀ ਤੁਸੀਂ? ਕਿਹੜੀ ਜਗ੍ਹਾ ਬੇਕਰੀ, ਕਿਹੜੀ ਜਗ੍ਹਾ ਹੈ?
ਇਹ ਸਰ ਲੋਰੀ ਗੇਟ।
ਕੀਤੀ ਜਾ ਰਹੀ ਹੈ ਤੁਹਾਨੂੰ?
ਜਿਹੜੇ ਤਾਂ ਤੁਸੀਂ ਮਾਤਾ ਜੀ ਦੀ ਗੱਲ ਕਰ ਰਹੇ, ਜਿਹਨਾਂ ਨੂੰ ਤੁਸੀਂ ਖੂਨ ਦੀ ਉਲਟੀਆਂ ਕਰ ਰਹੇ ਹੋ, ਉਹ ਤਾਂ ਵਜ੍ਹਾ ਕਾਰਨ ਕੋਈ ਹੋਰ ਸੀ, ਉਹ ਆਪਾਂ ਨਹੀਂ ਡਿਸਕਸ ਕਰਦੇ। ਜਿਹੜੇ ਤੁਸੀਂ ਹੁਣ ਦੋ ਹੋਰ ਮੇਰੇ ਕੋਲ ਤੁਸੀਂ ਧਿਆਨ 'ਚ ਲੈ ਕੇ ਆ ਰਹੇ, ਮੈਨੂੰ ਇਹਨਾਂ ਦਾ ਇਹਨਾਂ ਬਾਰੇ ਮੈਨੂੰ ਧਿਆਨ 'ਚ ਮੇਰੇ ਨੌਲੇਜ ਮੇਰੇ 'ਚ ਨਹੀਂ ਹੈਗੀਆਂ ਸੀਗੀਆਂ ਗੱਲਾਂ। ਤੁਸੀਂ ਕਾਈਂਡਲੀ ਉਹ ਮੈਨੂੰ ਵੀਡੀਓਜ਼ ਵੀ ਮੈਨੂੰ ਫੋਰਵਰਡ ਕਰ ਦਿਓ ਔਰ ਮੈਨੂੰ ਜੇ ਕੋਈ ਲਿਖਤੀ ਰੂਪ ਰੂਪ 'ਚ ਕੋਈ ਚੀਜ਼ ਮੈਨੂੰ ਆਉਂਦੀ ਤਾਂ ਮੈਂ ਇਹਨਾਂ ਜਿਹੜੇ ਜਿੱਥੋਂ ਵੀ ਇਹ ਹੋਈ ਹੈ, ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਕਾਰਵਾਈ ਕਰਾਂਗੇ।
ਕਿਉਂਕਿ ਸਰ ਇਹ ਗਰਮੀ ਦਾ ਵੀ ਮੌਸਮ ਹੈਗਾ, ਕੋਈ ਕੀ ਇਨਫੈਕਸ਼ਨ ਵੀ ਹੁੰਦੀ ਹੈ, ਸੌ ਬਿਮਾਰੀਆਂ ਹੁੰਦੀਆਂ, ਲੇਕਿਨ ਹੁਣ ਇਦਾਂ ਦੇ ਵੀਡੀਓ ਵਾਇਰਲ ਹੁੰਦੇ ਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੇ ਕਿੱਦਾਂ ਦੀ ਟੀਮ ਗਠਿਤ ਕਰਨਾ ਚਾਹੁੰਦੇ ਹੋ?
ਨਹੀਂ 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 ਦੇਖੋ ਜੀ, ਮੈਂ ਤਾਂ ਲੋਕਾਂ ਨੂੰ ਵੀ ਕਹੂੰਗਾ ਵੀ ਜੇ ਤੁਹਾਡੇ ਤੁਹਾਡੇ ਧਿਆਨ 'ਚ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ ਤਾਂ ਕਾਈਂਡਲੀ ਪਲੀਜ਼ ਸਾਨੂੰ ਤੁਸੀਂ ਇਨ ਰਾਈਟਿੰਗ ਸਾਨੂੰ ਸਾਡੇ ਦਫ਼ਤਰ 'ਚ ਸਾਨੂੰ ਪ੍ਰੋਵਾਈਡ ਕਰ ਦਿਆ ਕਰੋ। ਅਤੇ ਦੂਜਾ ਜਿਹੜਾ ਜੇ ਕੋਈ ਇਹੋ ਜਿਹੀ ਕੋਈ ਮੈਂ ਜਿਹੜੇ ਆਪਣੇ ਵੈਂਡਰਸ ਨੇ ਜਾਂ ਜਿਹੜੇ ਆਪਣੇ ਦੁਕਾਨਦਾਰ ਨੇ, ਜਿਹੜੇ ਜਿਹੜੇ ਵੀ ਕੋਈ ਹੋਟਲ ਰੈਸਟੋਰੈਂਟ ਵਾਲੇ ਕੋਈ ਵੀ ਹੈ, ਉਹਨਾਂ ਨੂੰ ਰਿਕੁਐਸਟ ਕਰੂੰਗਾ ਮੈਂ ਪਲੀਜ਼ ਕਿ ਤੁਸੀਂ ਜਿਹੜੇ ਤੁਹਾਡੀਆਂ ਕਿਚਨਸ ਨੇ, ਤੁਸੀਂ ਉਹਨਾਂ ਨੂੰ ਪ੍ਰੋਪਰਲੀ ਪੀਰੀਓਡਿਕਲੀ ਕਲੀਨ ਕਰਦੇ ਰਹੋ, ਖਾਲੀ ਕਰਕੇ ਪ੍ਰੋਪਰ ਉਹਨਾਂ ਨੂੰ ਤੁਸੀਂ ਉਹਨਾਂ ਦੀ ਸਫਾਈ ਕਰੋ ਔਰ ਜੋ ਵੀ ਤੁਹਾਨੂੰ ਇੰਤਜ਼ਾਮ ਕਰਨੇ ਚਾਹੀਦੇ ਹੈ ਕਲੈਨਲੀਨੈਸ ਹਾਈਜੀਨ ਵਾਸਤੇ, ਉਹ ਜ਼ਰੂਰ ਕਰਦੇ ਰਿਹਾ ਕਰੋ।
ਲੇਕਿਨ ਸਰ, ਇਹ ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋਏ, ਲੇਕਿਨ ਇਹਨਾਂ ਨੂੰ ਸਿਵਲ ਸਰਜਨ ਜਾਂ ਹੈਲਥ ਡਿਪਾਰਟਮੈਂਟ ਦਾ ਕੋਈ ਡਰ ਨਹੀਂ ਹੈ, ਕਿਉਂਕਿ ਜਿਹੜਾ ਨਾਰਾਇਣ ਚੱਕੀ ਦੀ ਗੱਲ ਕੀਤੀ ਹੈ, ਉਹ ਭਲੇ ਹੁਣ ਜਿਹੜਾ ਦੂਜੀ ਹੋ ਗਿਆ, ਲੇਕਿਨ ਇਹ ਪਹਿਲਾਂ ਵੀ ਇੱਕ ਵਾਰ ਵੀਡੀਓ ਵਾਇਰਲ ਹੋਈ ਸੀ ਇੱਥੇ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਡਰ ਕਿਉਂ ਨਹੀਂ ਹੈਗਾ, ਐਸੀ ਗੱਲ ਨਹੀਂ ਹੈ। ਬਟ ਸਾਡੇ ਧਿਆਨ 'ਚ ਤੁਸੀਂ ਹੁਣ ਲੈ ਕੇ ਆਏ, we will definitely take some action.
Sahni bakery ਜਿਹੜੇ ਜੀ ਵੀਡੀਓ ਵਾਇਰਲ ਹੋਈ, ਉਹਦੇ ਉੱਪਰ ਐਕਸ਼ਨ ਕੀਤਾ ਜਾਊਗਾ ਤੁਹਾਡੇ ਵੱਲੋਂ?
ਹਾਂਜੀ।
ਸਾਹਨੀ ਬੇਕਰੀ ਉੱਪਰ ਜਿਹੜਾ ਜੀ ਵੀਡੀਓ ਵਾਇਰਲ ਹੋਈ ਹੈ ਲਾਹੌਰੀ ਕੇਕ ਸਾਨੀ ਦੀ, ਉਹਦੇ ਉੱਪਰ ਤੁਹਾਡੇ ਕੋਲ ਚੈਕਿੰਗ ਕੀਤੀ ਜਾਊਗੀ?
ਹਾਂਜੀ, ਮੇਰੇ ਕੋਲ ਚੈਕਿੰਗ ਵੀ ਕਰਾਂਗੇ, ਸਾਡੇ ਕੋਲ ਕੋਈ ਲਿਖਤੀ ਰੂਪ 'ਚ ਕੁਛ ਆਏਗਾ, ਅਸੀਂ ਉਹ ਵੀ ਦੇਖਾਂਗੇ।
Chardikla Time TV ਲਈ ਪਟਿਆਲਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।